ਹਾਂਜੀ, ਸਾਰਿਆਂ ਨੂੰ ਰਾਮ ਰਾਮ, ਸਤਿ ਸ੍ਰੀ ਅਕਾਲ ਜੀ ਤੇ ਜੈ ਮਾਤਾ ਦੀ। ਤੇ ਅੱਜ ਸਾਡੀ ਗੱਡੀ ਫੇਰ ਜਾ ਰਹੀ ਹੈ Chintpurni ਮਾਤਾ ਦੇ ਮੱਥਾ ਟੇਕਣ ਜਾ ਰਹੇ ਹਾਂ। ਤੇ ਅੱਜ ਪਹਿਲਾ ਨਰਾਤਾ ਆ। ਤੇ ਅੱਜ ਦਾ ਮਾਹੌਲ ਤੁਹਾਨੂੰ ਦਿਖਾਨੇ ਆਂ, ਕੀ ਹੈ ਮਾਹੌਲ ਰਾਸਤੇ ਦਾ, ਰਾਸਤੇ ਵਿੱਚ ਵੀ ਦਿਖਾਨੇ ਕੀ ਕੀ ਚੱਲ ਰਿਹਾ। ਤੇ ਦਰਬਾਰ ਦੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਤੇ ਸਾਡੇ ਨਾਲ ਅੱਜ ਬਣੇ ਰਹੀਓ।
ਮੁੰਡੇ ਦੇ ਸੱਟ ਵੀ ਲੱਗੀ ਸੀ ਨਾ ਨਾਲੇ।
ਆਹੋ ਸੱਚ, ਬੇਟੇ ਦੇ ਸੱਟ ਲੱਗ ਗਈ। ਉਹ ਸਿੱਖਾਂ ਦੇ,
ਸ਼ੁੱਕਰਵਾਰ ਲੱਗੀ ਸੀ।
ਸ਼ੁੱਕਰਵਾਰ ਲੱਗੀ ਸੀ।
ਐਤਵਾਰ ਗਏ ਨਹੀਂ ਅਸੀਂ ਕਿਤੇ।
ਐਤਵਾਰ ਫਿਰ ਜਾ ਨਹੀਂ ਹੋਇਆ, ਜਾਣਾ ਵੀ ਸੀਗਾ ਤੇ ਮੈਂ ਜਾ ਨਹੀਂ ਹੋਇਆ। ਤੇ ਉਹ ਸੀਨ ਹੋ ਗਿਆ ਸਾਡੇ ਨਾਲ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਇੱਕ ਨਾ ਰਾਸਤੇ ਵਿੱਚ ਮੋਟਰ ਸੀਗੀ, ਮੋਟਰ ਚੱਲਦੀ ਪਈ ਸੀਗੀ ਤੇ ਮੈਂ ਸੋਚਿਆ ਚੱਲ ਨਾਲੇ ਪਾਣੀ ਪੀ ਲੈਂਦੇ ਆਂ ਤੇ ਨਾਲੇ ਪਾਣੀ ਪੀ ਲੈਂਦੇ ਆਂ ਤੇ ਨਾਲੇ ਇਹਨੂੰ ਮੋਟਰਸਾਈਕਲ ਨੂੰ ਧੋ ਲਾਂਗੇ। ਉਹ ਦਿਮਾਗ 'ਚ ਆ ਗਿਆ, ਪਰ ਉਹ ਕੀ ਨਾਂ, ਮੋਟਰਸਾਈਕਲ ਤਾਂ ਧੋ ਲਿਆ, ਉਹ ਸਾਰਾ ਟੈਂਕੀ 'ਚ ਪਾਣੀ ਚਲ ਗਿਆ। ਆਹ ਸਾਰਾ ਇੱਥੋਂ ਸਾਰਾ ਸਿੱਧਾ ਟੈਂਕੀ ਦਾ ਪ੍ਰੈਸ਼ਰ ਜਿਹੜਾ ਹੈਗਾ ਸਾਰਾ ਸਿੱਧਾ ਇੱਥੇ ਪਾਇਆ। ਤੇ ਉਹ ਸਾਰਾ ਪ੍ਰੈਸ਼ਰ ਉਹ ਟੈਂਕੀ ਦਾ ਮੈਨੂੰ ਪਤਾ ਨਹੀਂ ਸੀਗਾ, ਉਹ ਟੈਂਕੀ ਥੱਲੇ ਉਹ ਮੇਰੇ ਖਿਆਲ 'ਚ ਉਹ ਜਦੋਂ ਆਪਾਂ ਮੋਟਰਸਾਈਕਲ ਖੋਲ੍ਹਿਆ ਸੀਗਾ ਨਾ, ਤੇ ਉਹਦੇ ਵਿੱਚ ਮੇਰੇ ਖਿਆਲ 'ਚ ਬਲੌਕੇਜ ਆ ਗਈ ਜਾਂ ਫਿਰ ਪਾਈਪ ਵਗੈਰਾ ਲੱਗੀ ਨਹੀਂ ਸੀਗੀ, ਉਹ ਸਾਰਾ ਟੈਂਕੀ ਦੇ ਵਿੱਚ ਚਲ ਗਿਆ ਪਾਣੀ।
ਮੈਂ ਕਹੀ ਵੀ ਜਾਂਦੀ ਵੀ, ਮੈਂ ਕਿਹਾ ਨਾ ਜਾਓ, ਪਿੱਛੇ ਰਹਿਣ ਦਿਓ, ਪਾਣੀ ਘਰੇ ਜਾ ਕੇ ਪੀ ਲਾਂਗੇ। ਪਾਣੀ ਪੀਣਾ, ਮੋਟਰਸਾਈਕਲ ਨੂੰ ਵੀ ਪਿਲਾ ਤਾ ਪਾਣੀ।
ਉਹ ਮੋਟਰਸਾਈਕਲ ਦੇ ਵਿੱਚ ਪਾਣੀ ਪੈ ਗਿਆ ਜੀ। ਉਹ ਲੈ, ਇਹ ਗੱਲ ਹੀ ਬੰਦ ਹੁੰਦੇ ਆ। ਤੇ ਉਹ ਮਿਸਿੰਗ ਕਰਨ ਲੱਗ ਪਿਆ ਫਿਰ, ਮਿਸਿੰਗ ਕਰਨ ਲੱਗ ਪਿਆ ਤੇ ਫਿਰ ਮੁੜ ਕੇ ਜੀ ਸਟਾਰਟ ਨਹੀਂ ਹੋਇਆ। ਜਾਉਂ ਕਿੱਕਾਂ ਮਾਰਨ ਲੱਗਾ ਮੈਂ, ਕਿੱਕਾਂ ਮਾਰ ਮਾਰ ਕੇ ਮੇਰੀ ਬਸ ਹੋ ਗਈ। ਮੈਂ ਕਿਹਾ ਇਹਦਾ ਕੰਮ ਖਰਾਬ ਹੋ ਗਿਆ। ਪਹਿਲਾਂ ਦੋ ਤਿੰਨ ਜਣਿਆਂ ਨੂੰ ਹੱਥ ਦਿੱਤਾ, ਕਿਸੇ ਨੇ ਨਹੀਂ ਰੋਕਿਆ ਹੈਗਾ। ਫਿਰ ਇੱਕ ਬੰਦਾ, ਮੁੰਡਾ ਆਂਦਾ ਸੀ, ਫਿਰ ਮੈਂ ਪੂਰੇ ਕੌਨਫੀਡੈਂਸ ਦੇ ਨਾਲ ਨਾ ਮੂਹਰੇ ਮੈਂ ਖੜਾ ਹੋ ਗਿਆ। ਮੈਂ ਕਿਹਾ, "ਰੋਕੋ, ਰੋਕੋ, ਰੋਕੋ।" ਉਹਨੇ ਰੋਕ ਲਿਆ, ਰੋਕ ਲਿਆ। ਕਹਿੰਦਾ, "ਹਾਂਜੀ ਭਾਜੀ, ਕੀ ਗੱਲ ਹੋਈ?" ਮੈਂ ਕਿਹਾ, "ਭਰਾਵਾ, ਮੋਟਰਸਾਈਕਲ ਬੰਦ ਹੋ ਗਿਆ ਤੇ ਏਦਾਂ ਕਰ, ਪੈਰ ਲਾ, ਪੈਰ ਲਾ ਕੇ ਸਾਨੂੰ ਮੋਟਰਸਾਈਕਲ ਤੋਂ ਅੱਗੇ ਕਿਤੇ ਦੁਕਾਨ ਹੈਗੀ ਮੋਟਰਸਾਈਕਲਾਂ ਦੀ ਤੇ ਉੱਥੇ ਖੜਾ ਕਰ ਦੇ।"
ਉਹ ਪਿੰਡ ਸੀਗਾ ਮੇਰੇ ਖਿਆਲ ਚ, ਪਿੰਡ ਭਲਾ ਕਿਹੜਾ ਸੀਗਾ ਪੂਜਾ?
ਪਤਾ ਨਹੀਂ ਕੀ ਨਾਂ ਆ ਸਾਹਮਣੇ ਸਕੂਲ ਆ ਉਹਦੇ, ਪਤਾ ਨਹੀਂ ਕਿਹੜਾ ਪਿੰਡ।
ਉਹ। ਏਜੰਸੀ ਲਾਗੇ ਈ ਪਿੰਡ ਸੀਗਾ। ਆਹੋ, ਏਜੰਸੀ, ਆਹੋ, ਤੇ ਏਜੰਸੀ ਹੈਗੀ ਆ ਜੀ, ਕੀ ਨਾਂ, ਜਿੱਥੋਂ ਸੰਗ ਜਿਹਾ ਤੁਰਦਾ ਹੁੰਦਾ ਆਪਣੇ, ਪਤਾ ਨਹੀਂ ਕੀ ਪਿੰਡ ਦਾ ਨਾਂ
ਆਉਣ ਵਾਲਾ ਹੀ ਆ, ਦੇਖ ਲਿਓ।
ਆਹੋ, ਕੀ ਹੈ। ਪਿੰਡ ਦਾ ਤੁਹਾਨੂੰ ਦੱਸ ਦਿੰਦਾ, ਆਉਣ ਵਾਲਾ ਹੀ ਆ ਵੈਸੇ। ਅਸੀਂ ਤੇ ਇੱਥੇ ਪਹੁੰਚੇ ਹਲੇ ਖਲੋਇਆ ਆ ਜਿਹੜਾ ਪਿੰਡ ਆ। ਤੇ ਉਹਨੂੰ ਜੀ ਪਾਣੀ, ਉਹਨੇ ਨੈਣੋਵਾਲ ਤੱਕ ਜਾਣਾ ਸੀਗਾ, ਨੈਣੋਵਾਲ ਤੱਕ ਜਾਣਾ ਸੀ ਤੇ ਉਹ ਮਤਲਬ ਕਿ ਪੁਲ ਜਿਹੜਾ ਆਂਦਾ ਨੈਣੋਵਾਲ ਦਾ, ਉਹਨੇ ਉੱਥੇ ਤੱਕ ਜਾਣਾ ਸੀ। ਉੱਥੇ ਉਹਨੇ ਪੈਰ ਲਵਾਤਾ, ਉੱਥੇ ਤੱਕ ਪੈਰ ਲਵਾਤਾ ਵੀ ਕਹਿੰਦਾ ਵੀ ਮਤਲਬ ਕਿ ਅੱਗੇ ਤੱਕ ਸਾਨੂੰ ਛੱਡ ਆਓ। ਮੈਂ ਕਿਹਾ ਉਹਨੂੰ ਅੱਗੇ ਤੱਕ ਛੱਡ ਆਓ ਯਾਰ ਭਾਜੀ। ਤੇ ਉਹਨੇ ਨਾ ਮੋਟਰਸਾਈਕਲ ਵਾਲੀ ਦੁਕਾਨ ਸੀਗੀ ਤੇ ਉਹਨੇ ਸਾਹਮਣੇ ਮੋਟਰਸਾਈਕਲ ਵਾਲੀ ਦੁਕਾਨ ਤੇ, ਪਹਿਲਾਂ ਇੱਕ ਮੋਟਰਸਾਈਕਲ ਵਾਲੀ ਦੁਕਾਨ ਦੇਖੀ, ਉਹ ਬੰਦ ਸੀਗੀ। ਉਹ ਦੂਸਰੀ ਮੋਟਰਸਾਈਕਲ ਵਾਲੀ ਦੁਕਾਨ ਖੁੱਲ੍ਹੀ ਸੀਗੀ। ਫੇਰ ਜੀ ਉੱਥੇ ਗਏ, ਉੱਥੇ ਉਹਦੇ ਕੋਲ ਕਸਟਮਰ ਸੀਗੇ ਪਹਿਲਾਂ ਹੀ, ਕਸਟਮਰ ਸੀਗੇ ਤੇ ਉਹਨੂੰ ਮੈਂ ਕਿਹਾ, "ਭਾਜੀ," ਮੈਂ ਕਿਹਾ, "ਸਾਡਾ ਕਰ ਦੇ ਯਾਰ, ਅਸੀਂ," ਮੈਂ ਕਿਹਾ, "ਦੂਰ ਜਾਣਾ, ਹਨੇਰਾ ਪੈ ਜਾਣਾ।" ਕਹਿੰਦਾ, "ਭਾਜੀ ਟੈਂਕੀ," ਮੈਂ ਉਹਨੂੰ ਦੱਸਿਆ ਵੀ ਮੈਂ ਕਿਹਾ ਨਵ੍ਹਾਤਾ ਉਹਨੂੰ ਮੋਟਰਸਾਈਕਲ ਨੂੰ ਤੇ ਪੂਰਾ ਪ੍ਰੈਸ਼ਰ, ਉਹ ਜਿਹੜਾ ਬੰਬੀ ਜਿਹੜੀ ਹੁੰਦੀ ਆ, ਉਹਦਾ ਪ੍ਰੈਸ਼ਰ ਬਹੁਤ ਹੁੰਦਾ ਤੇ ਉਹ ਤੇ ਨਵ੍ਹਾਤਾ ਮੈਂ ਕਿਹਾ, ਤੇ ਸਾਰਾ ਟੈਂਕੀ 'ਚ ਮੈਂ ਕਿਹਾ ਪਾਣੀ ਚਲ ਗਿਆ। ਕਹਿੰਦਾ, "ਭਾਜੀ ਟੈਂਕੀ ਟੂੰਕੀ ਖੋਲ੍ਹਣੀ ਪੈਣੀ ਆ ਇਹਦੇ ਤੇ ਟਾਈਮ ਲੱਗ ਜਾਣਾ।" ਤੇ ਟੈਂਕੀ ਟੂੰਕੀ ਤਾਂ ਖੋਲ੍ਹਣੀ ਆਂਦੀ ਸੀਗੀ ਮੈਨੂੰ। ਸਾਡੇ ਭਰਾ ਨੇ ਖੋਲ੍ਹ ਦਿੱਤੀ ਟੈਂਕੀ। ਉਹ ਤੋਂ ਟਾਈਮ ਨਹੀਂ ਸੀਗਾ, ਉਹ ਟਾਈਮ ਮਤਲਬ ਕਿ ਲੱਗ ਜਾਣਾ ਸੀ, ਮੋਟਰਸਾਈਕਲ ਉਹਨੇ ਖੋਲ੍ਹਿਆ ਪਿਆ ਸੀਗਾ, ਉਹ ਕਰਨ ਤੇ ਆਈਗਾ। ਉਹਨੇ ਖੋਲ੍ਹਿਆ ਪਿਆ ਸੀ, ਉਸ ਤੋਂ ਬਾਅਦ ਸਾਡਾ ਮੋਟਰਸਾਈਕਲ, ਮੈਂ ਕਿਹਾ ਭਾਜੀ ਉਹਨੇ ਪਹਿਲਾਂ ਬੈਟਰੀ ਖੋਲ੍ਹ ਦਿੱਤੀ।
ਬੈਟਰੀ ਖੋਲ੍ਹ ਦਿੱਤੀ।
ਕਹਿੰਦਾ, ਸੈਲਫ ਨਹੀਂ ਚੱਕਦਾ ਪਿਆ ਹੈਗਾ ਵੀ ਬੈਟਰੀ ਚਾਰਜ ਕਰਨੀ ਪੈਣੀ ਐ। ਮੈਂ ਕਿਹਾ ਚੱਲ ਭਰਾਵਾ, ਮੈਨੂੰ ਪਤਾ ਸੀਗਾ, ਮੈਂ ਕਿਹਾ ਵੀ ਪਾਣੀ ਜਿਹੜਾ ਉਹ ਪੰਪ ਦੇ ਵਿੱਚ ਚਲ ਗਿਆ। ਤੇ ਉਹ ਮੈਨੂੰ ਪਤਾ ਲੱਗ ਗਿਆ। ਮੈਂ ਕਿਹਾ ਟੈਂਕੀ ਦੇ ਵਿੱਚ ਜਦੋਂ ਮੈਂ ਟੈਂਕੀ ਖੋਲ੍ਹੀ, ਮੈਂ ਟੈਂਕੀ ਖੋਲ੍ਹ ਕੇ ਤੇ ਸਾਰਾ ਪਾਣੀ ਉਹ ਦੂਜੇ ਨਾਲ ਆ ਗਈ ਬੋਤਲ ਦੇ ਵਿੱਚ ਕੱਢਿਆ ਤੇ ਵਿੱਚ ਪਾਣੀ ਪਾਣੀ ਕਿੰਨਾ ਈ, 2 ਲੀਟਰ ਦੀ ਬੋਤਲ 'ਚ ਇੰਨਾ ਪਾਣੀ ਸੀਗਾ, ਮਤਲਬ ਕਿ ਲਾ ਲਓ ਅੱਧਾ ਲੀਟਰ ਉਹਦੇ ਵਿੱਚ ਪਾਣੀ ਚਲ ਗਿਆ ਸੀ। ਤੇ ਜੀ ਟੈਂਕੀ ਸਾਰੀ ਖਾਲੀ ਕੀਤੀ, ਪੰਪ ਖੋਲ੍ਹਿਆ, ਪੰਪ ਸਾਫ਼ ਸੂਫ਼ ਕੀਤਾ। ਉੱਥੇ ਉਹ ਜਿੱਲੇ ਉਹਨੇ ਦੇਖਿਆ ਵੀ ਇਹਨੇ ਤਾਂ ਸਾਰਾ ਖੋਲ੍ਹ ਖਾਲ੍ਹ ਕੇ ਖਿਲਾਰ ਦਿੱਤਾ ਮੋਟਰਸਾਈਕਲ, ਉਹ ਮੇਰੇ ਲਾਗੇ ਨਹੀਂ ਲੱਗਿਆ ਮਕੈਨਿਕ।
ਉਹ ਕਹਿੰਦਾ ਸਾਡੇ ਹੱਥ 'ਚ ਖੁੱਲ੍ਹਿਆ ਹੋਵੇ ਤਾਂ ਅਸੀਂ ਗਰੰਟੀ ਲਈਏ, ਹੁਣ ਤੁਸੀਂ ਆਪ ਖੋਲ੍ਹਿਆ ਤੇ ਆਪ ਹੀ ਬੰਦ ਕਰੋ।
ਆਪ ਹੀ ਬੰਦ ਕਰੋ। ਕਹਿੰਦਾ ਇਹਨੇ ਖੋਲ੍ਹ ਦਿੱਤਾ, ਕਹਿੰਦਾ ਇਹ ਤੋਂ ਬੰਦ ਨਹੀਂ ਹੋਣਾ ਹੈਗਾ, ਕਹਿੰਦਾ ਇਹ ਤੋਂ ਨਹੀਂ ਬੰਦ ਹੋਣਾ ਹੈਗਾ। ਮੈਂ ਕਿਹਾ ਹੁਣ ਕੋਈ ਗੱਲ ਨਹੀਂ, ਖੋਲ੍ਹ ਦਿੱਤਾ ਤੇ ਬੰਦ ਵੀ ਕਰੂੰਗਾ ਮੈਂ।
ਤੇ ਜੀ ਖੋਲ੍ਹ ਕੇ ਤੇ ਜਦੋਂ ਜਿੱਲੇ ਮੈਂ ਖੋਲ੍ਹਦਾ ਮੈਂ ਕੰਮ ਕਰਨ ਡਿਆ ਸੀ, ਮੈਂ ਖੋਲ੍ਹ ਖਾਲ੍ਹ ਕੇ ਸਾਰਾ ਉਹ ਪੰਪ ਖੋਲ੍ਹਿਆ, ਵਿੱਚੋਂ ਸਾਰਾ ਕੁਝ ਸਾਫ਼ ਕਰ ਦਿੱਤਾ, ਮਤਲਬ ਕਿ ਪਾਣੀ ਪੂਣੀ ਸਾਰਾ ਕੱਢ ਦਿੱਤਾ। ਤੇ ਉਹ ਉਹਨਾਂ ਗੱਲਾਂ ਕਰਨ ਡਏ, ਕਹਿੰਦਾ ਇਹਨੇ ਖੋਲ੍ਹ ਤਾਂ ਦਿੱਤਾ, ਕਹਿੰਦਾ ਇਹ ਤੋਂ ਬੰਦ ਨਹੀਂ ਹੋਣਾ ਹੈਗਾ। ਤੇ ਕਹਿੰਦਾ ਮੈਂ ਵੀ ਨਹੀਂ, ਕਹਿੰਦਾ ਮੈਂ ਵੀ ਨਹੀਂ ਕਰਨਾ ਹੈਗਾ। ਕਹਿੰਦਾ ਇਹ ਬੜਾ ਹੁਸ਼ਿਆਰ ਬਣਦਾ ਪਿਆ ਆਪਣੇ ਆਪ 'ਚ। ਕਹਿੰਦਾ ਕਰਨਾ ਮੈਂ ਵੀ ਨਹੀਂ ਹੈਗਾ, ਮੈਂ ਵੀ ਟਾਈਮ ਸਿਰ ਨਿਕਲ ਜਾਣਾ। ਤੇ ਇਹ ਪਰ ਉੱਥੇ ਬੈਠੀ ਪਈ ਸੀਗੀ, ਇਹਨੇ ਪਰ ਸੁਣ ਲਿਆ, ਮੈਨੂੰ ਸੁਣਦਾ ਨਹੀਂ ਪਿਆ ਸੀਗਾ। ਮੈਂ ਤਾਂ ਮੋਟਰਸਾਈਕਲ ਦੇ ਦੁਆਲੇ ਸੀਗਾ, ਇਹਨੇ ਸੁਣ ਲਿਆ ਵੀ ਉਹ ਮਤਲਬ ਕਿ ਏਦਾਂ ਏਦਾਂ ਕਹਿੰਦਾ ਪਿਆ ਸੀ ਵੀ ਇਹਨੇ ਖੋਲ੍ਹ ਤਾਂ ਦਿੱਤਾ, ਅਸੀਂ ਹੁਣ ਇਹਦੀ ਹੈਲਪ ਹੁਲਪ ਇਹਦੀ ਕੀ ਕਰਾਉਣੀ ਆ, ਇਹਨੇ ਤਾਂ ਸਾਰਾ ਖਿਲਾਰ ਦਿੱਤਾ ਮੋਟਰਸਾਈਕਲ। ਤੇ ਜੀ ਅਸੀਂ ਫਿਰ ਮੁੜ ਕੇ ਪੂਰਾ ਆਪਣੇ ਆਪ ਤੇ ਕੌਨਫੀਡੈਂਸ ਸੀਗਾ, ਮਤਲਬ ਕਿ ਕਰ ਦੇਣਾ, ਮੈਂ ਕਿਹਾ ਕਰ ਦੇਣਾ, ਕੋਈ ਗੱਲ ਨਹੀਂ, ਖੋਲ੍ਹ ਕੇ, ਖੋਲ੍ਹ ਕੇ ਕਰ ਦਿੱਤਾ ਮੋਟਰਸਾਈਕਲ।
ਮੈਨੂੰ ਡਰ ਲੱਗਦਾ ਪਿਆ ਸੀ, ਚੱਲ
ਇਹਨੂੰ ਡਰ ਲੱਗਦਾ ਪਿਆ ਸੀ ਵੀ ਇਹ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ, ਉਹਨੇ ਵੀ ਨਹੀਂ ਹੱਥ ਪਾਉਣਾ ਹੈਗਾ। ਉਹ ਵੀ ਫਟਾਫਟ ਉਹਨੇ ਟੂਲ ਟਾਲ ਖੋਲ੍ਹ, ਟੂਲ ਟਾਲ ਸਾਰੇ ਇਕੱਠੇ ਕਰਕੇ ਤੇ ਉਹਨੇ ਬੰਦ ਕਰਤੇ, ਮਤਲਬ ਕਿ ਸਾਰਾ ਸਾਈਡ ਤੇ ਰੱਖ ਦਿੱਤਾ ਉਹਨੇ ਟੂਲ ਟਾਲ। ਤੇ ਮੈਨੂੰ ਇੱਕ ਪਾਸੇ ਡਰ ਲੱਗੇ ਵੀ ਮੈਂ ਕਿਹਾ ਲੱਗਦਾ ਜੇ ਸਟਾਰਟ ਨਾ ਹੋਇਆ ਤੇ ਮੈਂ ਕਿਹਾ ਲੱਗਦਾ ਇਹਦੀ ਹੈਲਪ ਲੈਣੀ ਪੈਣੀ ਹੈ। ਫਿਰ ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਭਾਜੀ, ਮੈਂ ਕਿਹਾ ਗੁੱਸਾ ਨਾ ਕਰੀਂ ਮੇਰਾ ਭਰਾ, ਮੈਂ ਕਿਹਾ ਅਸੀਂ ਯਾਰ, ਮੈਂ ਕਿਹਾ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਏਜੰਸੀ ਵੀ ਖੁਲਵਾਇਆ ਤੇ ਮੈਂ ਬਾਹਰ ਵੀ ਖੁਲਵਾਇਆ, ਮੈਂ ਕਿਹਾ ਮੈਨੂੰ ਪਤਾ, ਮੈਂ ਕਿਹਾ ਕਿੱਦਾਂ ਖੁੱਲਦਾ, ਕਿੱਦਾਂ ਨਹੀਂ ਖੁੱਲਦਾ। ਤੇ ਮੈਂ ਕਿਹਾ ਮੇਰਾ ਭਰਾ ਗੁੱਸਾ ਨਾ ਕਰੀਂ, ਤੇ ਜੋ ਵੀ ਤੇਰੀ ਮਿਹਨਤ ਆ। ਕਹਿੰਦਾ ਤੂੰ ਗਾਹਕਾਂ ਸਾਹਮਣੇ ਹੀ, ਕਹਿੰਦਾ ਅਸੀਂ ਵੀ ਤਾਂ ਖੋਲ੍ਹ ਹੀ ਦੇਣਾ ਸੀਗਾ, ਤੂੰ ਗਾਹਕਾਂ ਸਾਹਮਣੇ ਸਾਡੇ ਕਰਨ ਲੱਗ ਪਿਆ, ਖੋਲ੍ਹ ਖਾਲ੍ਹ ਕੇ ਸਾਰਾ ਕੰਮ ਕਰ ਦਿੱਤਾ।
ਕਹਿੰਦਾ ਗਾਹਕਾਂ ਨੇ ਕਹਿਣਾ
ਕਹਿੰਦਾ ਗਾਹਕਾਂ ਨੂੰ, ਆਹੋ, ਗਾਹਕਾਂ ਨੂੰ ਲੱਗਦਾ ਵੀ ਇਹਨੇ ਲੱਗਦਾ ਖੋਲ੍ਹਣਾ ਨਹੀਂ ਹੈਗਾ। ਤੇ ਜੀ ਫੇਰ ਅਸੀਂ ਫਿੱਟ ਫੁੱਟ ਕੀਤਾ, ਮੋਟਰਸਾਈਕਲ ਦੀਆਂ ਕਿੱਕਾਂ ਦੋ ਤਿੰਨ ਮਾਰੀਆਂ ਤੇ ਤਿੰਨ ਚਾਰ ਮਾਰੀਆਂ, ਤਿੰਨ ਚਾਰ ਕਿੱਕਾਂ ਬਾਅਦ ਸਟਾਰਟ ਹੋ ਗਿਆ ਜੀ। ਸਟਾਰਟ ਹੋ ਗਿਆ, ਫਿਰ ਆਪਾਂ ਸਾਹ ਸਾਹ ਆਇਆ ਵੀ ਚਲ ਸ਼ੁਕਰ ਆ ਭਰਾਵਾ, ਪਹੁੰਚ ਗਏ। ਤੇ ਬਸ ਇਹ ਤੁਹਾਡੇ ਨਾਲ ਸ਼ੇਅਰ ਕਰਨਾ ਸੀਗਾ ਵੀ ਸਾਡੇ ਪਿਛਲੇ ਸੰਡੇ ਆਏ ਸੀ ਆਪਾਂ।
ਸੰਡੇ ਥੋੜ੍ਹੀ ਆਏ ਸੀ।
ਸੰਡੇ ਨਹੀਂ ਆਏ, ਸੈਚਰਡੇ ਆਏ ਸੀਗੇ ਨਾ। ਸ਼ਨੀਵਾਰ ਸੀਗਾ ਮੇਰੇ ਖਿਆਲ ਚ।
ਪਤਾ ਨਹੀਂ, ਬੁੱਧਵਾਰ ਸੀਗਾ।
ਹੈਂ?
ਬੁੱਧਵਾਰ।
ਬੁੱਧਵਾਰ ਸੀਗਾ। ਅਸੀਂ ਬਾਈਕ ਦੀ ਮੇਰੇ ਖਿਆਲ ਚ ਕਿਸ਼ਤ ਲੈਣ ਗਏ ਸੀਗੇ।
ਆਹੋ, ਬੁੱਧਵਾਰ ਹੀ ਗਏ ਆ।
ਹਾਂ, ਬੁੱਧਵਾਰ ਦੀ ਮੇਰੇ ਖਿਆਲ ਚ ਗੱਲ ਹੈ। ਤੇ ਆਹ ਸਾਡੇ ਨਾਲ ਸੀਨ ਹੋਇਆ ਜੀ।
ਸੰਡੇ ਤਾਂ ਆਏ ਨਹੀਂ ਅਸੀਂ।
ਪਿਛਲੇ ਸੰਡੇ ਦਾ ਆ ਹੀ ਨਹੀਂ ਹੋਇਆ, ਬੈਠੇ ਬੈਠੇ ਸਾਡੇ ਨਾਲ ਸੀ। ਚਲੋ ਹੁਣ ਸਾਡੇ ਨਾਲ ਬਣੇ ਰਹੀਓ, ਤੁਹਾਨੂੰ ਉਹ ਜਗ੍ਹਾ ਵੀ ਦਿਖਾਵਾਂਗੇ ਵੀ ਜਿੱਥੇ ਮੋਟਰਸਾਈਕਲ ਧੋਤਾ ਸੀਗਾ ਤੇ ਜਿੱਥੇ ਮੋਟਰਸਾਈਕਲ ਆਪੇ ਹੀ ਖੋਲ੍ਹ ਕੇ ਤੇ ਆਪੇ ਹੀ ਬੰਦ ਕੀਤਾ। ਤੇ ਚਲੋ ਹੁਣ ਬਣੇ ਰਹੀਓ ਸਾਡੇ ਨਾਲ, ਤੇ ਬਹੁਤ ਗੱਲਾਂ ਹੋ ਗਈਆਂ। ਆਹ ਸਕੂਲ ਹੈ ਜੀ।
ਉਹਨੇ ਇੱਧਰ ਨੂੰ ਜਾਣਾ ਸੀਗਾ।
ਉਹ ਮੁੰਡੇ ਨੇ ਇੱਧਰ ਨੂੰ ਜਾਣਾ ਸੀਗਾ ਤੇ ਆਹ ਦੁਕਾਨ ਹੈਗੀ ਬਾਈਕ ਵਾਲੀ, ਆਹ ਦੇਖ।
ਆਹ ਵਾਲੀ ਦੁਕਾਨ ਆ।
ਸੁਮਨ ਆਟੋ।
ਤੇ ਬਾਕੀ ਤੁਹਾਨੂੰ ਮੋਟਰ ਵੀ ਦਿਖਾਉਂਦੇ ਆ, ਜਿਹੜੀ ਮੋਟਰ ਤੇ ਆਈ ਮਤਲਬ ਕਿ ਧੋਤਾ ਸੀਗਾ, ਬੰਦ ਕਰ ਦਿਓ। ਮੋਟਰ ਦਾ ਏਦਾਂ ਆ ਕਿ ਉਹ ਮਤਲਬ ਕਿ ਖੜ੍ਹੀ ਹੋ ਜਾਂਦੀ, ਬਾਈਕ ਉੱਥੇ ਲੱਗ ਜਾਂਦੀ ਨਾਲ ਹੀ।
ਬੰਦ ਆ ਅੱਜ ਮੋਟਰ।
ਅੱਜ ਮੋਟਰ ਬੰਦ ਆ। ਆਹ ਦੇਖੋ ਜੀ, ਸਾਹਮਣੇ ਮੋਟਰ ਆ। ਆਹ ਇੱਧਰ ਦੀ ਰਸਤਾ ਆ। ਉਹ ਉੱਥੇ ਲੱਗ ਜਾਂਦੀ ਸੀ ਪ੍ਰੈਸ਼ਰ, ਉਹਦੇ ਨਾਲ ਹੀ ਮਤਲਬ ਕਿ ਨਾ ਮੋਟਰ ਦੇ ਮੂਹਰੇ ਹੱਥ ਰੱਖ ਕੇ ਸਿੱਧਾ ਹੀ ਮੋਟਰਸਾਈਕਲ ਧੋਤਾ। ਉਹ ਸਿੱਧਾ ਹੀ ਪਾਣੀ ਵਿੱਚ ਚਲ ਗਿਆ ਟੈਂਕੀ ਦੇ, ਟੈਂਕੀ ਤੋਂ ਸਿੱਧਾ ਚਲ ਗਿਆ ਪੰਪ ਦੇ ਵਿੱਚ। ਪੰਪ ਹੋ ਗਿਆ ਜਾਮ।
ਕੰਮ ਹੀ ਪੁੱਠੇ ਆ ਸਾਰੇ, ਸਾਡੇ ਤੋਂ ਸਿੱਧਾ ਕੰਮ ਹੈਗਾ ਕੋਈ?
ਹਾਂ, ਕੰਮ ਪੁੱਠੇ। ਹਾਂਜੀ।
ਹਾਂਜੀ।
ਕਿੱਦਾਂ?
ਏਦਾਂ ਹੀ ਆ।
ਏਦਾਂ ਹੀ ਆ। ਏਦਾਂ ਹੀ ਆ ਜੀ। ਸਾਡੀ ਤਨੂ ਵੀ ਏਦਾਂ ਹੀ ਆ ਵਿਚਾਰੀ, ਸਾਹ ਲੈ ਲੈ ਕੇ ਜਾਣ ਡਈ ਆ। ਚਲੋ, let's go ਜੀ ਅੱਗੇ। ਓਕੇ ਜੀ। ਲਓ ਜੀ, ਇੱਥੇ ਵੀ ਲੰਗਰ ਲੱਗਾ ਪਿਆ। ਲਓ ਜੀ, ਏਦਾਂ ਦਾ ਮਾਹੌਲ ਆ ਜੀ। ਬਾਕੀ ਹਾਂਜੀ, ਖਤਮ ਹੋ ਗਿਆ ਜੀ। ਚਲੋ, ਚਲੋ ਜੀ, ਵਰਤ ਵਾਲਾ ਸਮਾਨ। ਵਰਤ ਵਾਲੀ ਆ? ਖਾਣੀ ਵਰਤ ਵਾਲੀ? ਜਾਓ ਖਾ ਲਓ। ਚਲੋ ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਵਰਤ ਵਾਲਾ ਹੈਗਾ ਜੀ ਕੁਛ?
ਗਰਮਾ ਗਰਮ ਚਾय, ਚਾय।
ਉਹ ਵਰਤ ਵਾਲਾ ਕੇਲੇ ਹੈਗੇ? ਕੇਲੇ, ਕੇਲੇ ਦੇ ਦਿਓ। ਵਰਤ ਵਾਲਾ ਹੈਗਾ ਕੁਛ ਜੀ? ਵਰਤ ਵਾਲਾ, ਵਰਤ ਵਾਲਾ। ਚਲੋ ਜੀ, ਚਲੋ ਜੀ, ਹੁਣ ਲਓ ਜੀ, look at this view. ਅਰੇ ਵਾਹ। ਲਓ ਜੀ, ਪਹੁੰਚ ਗਈ ਸਾਡੀ ਗੱਡੀ ਜੀ Chintpurni. ਰਸ਼ ਦੇਖ ਕੇ ਨਾ ਕੌਨਫੀਡੈਂਸ ਡਾਊਨ ਹੋ ਗਿਆ।
ਪਿੱਛੇ ਲੱਗ।
ਨਹੀਂ ਜਾਂਦੇ। ਉਹ ਬਹੁਤ ਨੇ ਅੱਗੇ ਲਵਾ ਲਿਆ ਤੇ ਅਸੀਂ ਲਾਈਨ ਦੇ ਵਿੱਚ ਲੱਗ ਗਏ, ਤੇ ਨਹੀਂ ਤਾਂ ਸਾਨੂੰ 2-3 ਘੰਟੇ ਦਾ ਟਾਈਮ ਲੱਗ ਜਾਣਾ ਸੀਗਾ। ਤੇ ਚਲੋ, ਆ ਭਾਜੀ ਹੋਣਾਂ ਦਾ thank you, thank you ਭਾਜੀ। ਤੇ ਹੁਣ ਆਪਾਂ ਇੱਥੇ ਪਹੁੰਚੇ ਦਰਬਾਰ ਦੇ ਗੇਟ ਨੰਬਰ 2 ਤੇ। ਆ ਮੋਨੂ ਦੀ ਮੋਟੀ ਬੱਲੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।